ਹਾਂਜੀ, 2024 ਦੀਆਂ ਬਾਜ਼ੀਆਂ ਲੈ ਕੇ ਆਏ ਜੀ ਪੋਸਟਰ। ਪਿੰਡ ਆ ਗਿਆ ਜੀ ਬਟਾਰੀ, ਨੇੜੇ ਰਾੜਾ ਸਾਹਿਬ। ਮਿਤੀ ਆ 19/7/2024। ਐਂਟਰੀ ਫੀਸ ਹੈਗੀ ਹੈ ਜੀ 1200 ਰੁਪਏ। ਪਹਿਲਾ ਨਾਮ ਕੱਪ ਅਤੇ ਦੂਜਾ ਨਾਮ ਵੀ ਕੱਪ ਆ ਜੀ। ਖੁੱਲ੍ਹੀ ਬਾਜੀ ਹੈ ਜੀ। 18 ਤਰੀਕ ਨੂੰ ਰੰਗ ਲੈ ਕੇ ਜਾਣਗੇ ਜੀ ਅਤੇ ਐਂਟਰੀ ਫੀਸ ਮੌਕੇ 'ਤੇ ਲਈ ਜਾਊਗੀ। ਪਿੰਡ ਆ ਗਿਆ ਜੀ ਭੋਡੀਪੁਰ, ਬਠਿੰਡਾ। ਮਿਤੀ ਆ ਗਈ ਜੀ 10 ਜੁਲਾਈ, ਦਿਨ ਆ ਗਿਆ ਜੀ ਬੁੱਧਵਾਰ। ਖੁੱਲ੍ਹੀ ਬਾਜੀ ਹੈ ਜੀ। ਇਨਾਮ ਜੀ ਮੌਕੇ ਦੱਸੇ ਜਾਣਗੇ ਅਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। ਬਾਜੀ 6 ਤੋਂ 7 ਦਾ ਹੋਊਗਾ, 7 ਦੀ ਹੋਊਗੀ ਜੀ। ਫਿਰ ਆ ਗਿਆ ਜੀ ਪਿੰਡ ਨੱਤਾ, ਪਿੰਡ ਨੱਤਾ, ਜ਼ਿਲ੍ਹਾ ਸੰਗਰੂਰ ਹੈ ਜੀ। 10 July 2024। ਐਂਟਰੀ ਫੀਸ ਇਹਦੀ ਹੈਗੀ ਹੈ 1200 ਰੁਪਏ। 1000 ਰੁਪਏ ਦੀ ਜਿੱਤ ਦਿੱਤੀ ਜਾਊਗੀ ਅਤੇ ਪਹਿਲੇ 70 ਕਬੂਤਰ ਐਂਟਰ ਕੀਤੇ ਜਾਣਗੇ ਜੀ। ਐਂਟਰ ਕਰਨ ਲਈ ਹੇਠਾਂ 'ਤੇ ਸੰਪਰਕ ਕਰ ਸਕਦੇ ਜੀ, ਕਰਨ ਨੱਤਾ ਅਤੇ ਕਾਲੀ ਕਾਂਜਲੀ। ਫਿਰ ਆ ਗਿਆ ਜੀ ਪਿੰਡ ਬੌਪੁਰ ਭੇਟ, ਤਹਿਸੀਲ ਸ਼ਾਹਕੋਟ, ਜਲੰਧਰ ਜੀ। ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। ਮਿਤੀ ਹੈਗੀ ਆ 14/7/2024। ਪਹਿਲਾ ਨਾਮ ਕੱਪ, ਦੂਜਾ ਨਾਮ ਵੀ ਕੱਪ ਅਤੇ ਤੀਜਾ ਨਾਮ ਵੀ ਕੱਪ ਆ ਜੀ। 7 ਵਜੇ ਓਲੇ ਵੱਜਣਗੇ ਜੀ ਕਬੂਤਰਾਂ ਦੇ। ਫਿਰ ਆ ਗਿਆ ਜੀ ਪਿੰਡ ਜੱਲੇਵਾਲ, 24 ਜੁਲਾਈ, ਦਿਨ ਬੁੱਧਵਾਰ। ਐਂਟਰੀ ਫੀਸ 1700 ਰੁਪਏ। ਪਹਿਲਾ ਨਾਮ ਕੱਪ, ਦੂਜਾ ਨਾਮ ਵੀ ਕੱਪ ਆ ਜੀ ਅਤੇ ਤੀਸਰਾ ਨਾਮ ਵੀ ਕੱਪ ਆ ਜੀ। ਫਿਰ ਆ ਗਿਆ ਜੀ ਪਿੰਡ ਮਰੂੜ, ਜ਼ਿਲ੍ਹਾ ਫਿਰੋਜ਼ਪੁਰ। ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। ਮਿਤੀ ਜੀ 7 ਜੁਲਾਈ 2024, ਦਿਨ ਹੈਗਾ ਐਤਵਾਰ। ਕਬੂਤਰ ਛੱਡਣ ਦਾ ਸਮਾਂ 6 ਤੋਂ 6 ਹੋਊਗਾ ਜੀ। ਓਲੇ 'ਤੇ ਡਿੱਗੇ ਕਬੂਤਰ ਨੂੰ ਇੱਕ ਮੌਕਾ ਦਿੱਤਾ ਜਾਊਗਾ। ਫਿਰ ਆ ਗਿਆ ਜੀ ਪਿੰਡ ਆ ਗਿਆ ਨੀਲਾ ਵਾਲੀ। ਮਿਤੀ ਆ ਗਈ 13 ਜੁਲਾਈ 2024 ਅਤੇ ਐਂਟਰੀ ਫੀਸ ਹੈਗੀ ਆ 1700 ਰੁਪਏ। ਜਿੱਤ ਹੋਊਗੀ ਨੰਬਰਾਂ 'ਚ, ਪਹਿਲੀ ਜਿੱਤ 1000 ਦੀ ਅਤੇ ਦੂਜੀ ਜਿੱਤ ਹੈਗੀ ਆ ਜੀ 500 ਦੀ। ਹੇਠ ਨੰਬਰ ਦਿੱਤਾ ਸੰਪਰਕ ਵਾਸਤੇ, ਸੰਪਰਕ ਕਰ ਸਕਦੇ ਹੋ।
ਫਿਰ ਆ ਗਿਆ ਦਿਨ ਬੁੱਧਵਾਰ, 10 July 2024, ਪਿੰਡ ਹੈਗਾ ਸਹਾਰਨਾ, ਜ਼ਿਲ੍ਹਾ ਮਾਨਸਾ। ਪਹਿਲਾ ਇਨਾਮ ਹੈਗਾ ਜੀ 5 ਫੁੱਟਾ ਕੱਪ ਅਤੇ ਐਂਟਰੀ ਇਹਦੀ ਹੈਗੀ ਹੈ 1700 ਰੁਪਏ। 4 ਤਰੀਕ ਨੂੰ ਸਾਰੇ ਕਬੂਤਰ ਲਿਖੇ ਜਾਣੇ ਸੀ। 700 ਰੁਪਏ ਪਹਿਲਾਂ ਗੂਗਲ ਪੇ ਕਰਵਾਏ ਜਾਣਗੇ ਜੀ। 40 ਕਬੂਤਰ ਐਂਟਰ ਹੋਣਗੇ।